bibijagirkaur ਲੰਘੇ ਕੱਲ ਆਪਣਾ ਸਪਸ਼ਟੀਕਰਨ ਸ੍ਰੀ ਅਕਾਲ ਤਖਤ ਸਾਹਿਬ ਸਾਹਮਣੇ ਪੇਸ਼ ਕਰ ਆਏ। ਹਾਲਾਂਕਿ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਲੰਘੇ ਕੱਲ ਜਥੇਦਾਰ ਗਿਆਨੀ ਰਘਬੀਰ ਸਿੰਘ ਮੌਜੂਦ ਨਹੀਂ ਸਨ ਕਿਉਂਕਿ ਉਹਨਾਂ ਦੀ ਸਿਹਤ ਠੀਕ ਨਹੀਂ ਹੈ, ਪਰ ਤਾਂ ਵੀ ਬੀਬੀ ਜਗੀਰ ਕੌਰ ਨੇ ਪ੍ਰੋਟੋਕਾਲ ਨੂੰ ਨਿਭਾਇਆ ਔਰ ਲੰਘੇ ਕੱਲ ਜਾ ਕੇ ਆਪਣਾ ਸਪਸ਼ਟੀਕਰਨ ਸੌਂਪ ਦਿੱਤਾ। ਨੋਟਿਸ ਜਾਰੀ ਹੋਇਆ ਸੀ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਔਰ ਬੀਬੀ ਜਗੀਰ ਕੌਰ ਨੇ ਉਸ ਨੋਟਿਸ ਦਾ ਪੂਰਾ ਸਤਿਕਾਰ ਕਰਦਿਆਂ ਹੋਇਆਂ ਆਪਣਾ ਸਪਸ਼ਟੀਕਰਨ ਪੇਸ਼ ਕਰ ਦਿੱਤਾ। ਪਰ ਜਦੋਂ ਤੋਂ ਇਹ ਮਾਮਲਾ ਚੱਲਿਆ, ਜਦੋਂ ਤੋਂ ਇਹ ਵਿਵਾਦ ਪੈਦਾ ਹੋਇਆ, ਉਦੋਂ ਤੋਂ ਲੈ ਕੇ ਹੁਣ ਤੱਕ ਇੱਕ ਚਰਚਾ ਵਾਰ-ਵਾਰ ਛਿੜੀ ਹੋਈ ਹੈ, ਚੱਲਦੀ ਪਈ ਹੈ। ਉਸ ਚਰਚਾ ਦੇ ਨਾਲ-ਨਾਲ ਇੱਕ ਨਾਮ ਲਗਾਤਾਰ ਉਹਦਾ ਪਿੱਛਾ ਕਰਦਾ ਪਿਆ। ਦਰਅਸਲ ਇਹ ਚਰਚਾ ਇਸ ਬਾਰੇ ਚੱਲ ਰਹੀ ਹੈ ਕਿ ਬੀਬੀ ਜਗੀਰ ਕੌਰ ਨੂੰ ਜਿਹੜਾ ਨੋਟਿਸ ਜਾਰੀ ਹੋਇਆ ਉਹਦੇ ਪਿੱਛੇ ਆਖਿਰ ਕਾਰਨ ਕੀ ਹੈ, ਕਿਹਨਾਂ ਕਾਰਨਾਂ ਵਾਸਤੇ ਇਹ ਨੋਟਿਸ ਅਚਾਨਕ ਜਾਰੀ ਹੋਇਆ। ਇੰਨੇ ਸਾਲਾਂ ਬਾਅਦ, ਇੰਨੀ ਦੇਰ ਦੀ ਪ੍ਰਧਾਨਗੀ ਦੇ ਬਾਵਜੂਦ, ਕੈਬਨਿਟ ਦੇ ਵਿੱਚ, akalidal ਦੀ ਕੈਬਨਿਟ ਦੇ ਵਿੱਚ ਹਿੱਸੇਦਾਰੀ ਦੇ ਬਾਵਜੂਦ ਬੀਬੀ ਜਗੀਰ ਕੌਰ ਨੂੰ ਇਹ ਨੋਟਿਸ ਹੁਣ ਕਿਉਂ ਜਾਰੀ ਹੋਇਆ? ਉਸ ਵੇਲੇ ਜਦੋਂ ਬੀਬੀ ਜਗੀਰ ਕੌਰ akalidal ਸੁਧਾਰ ਲਹਿਰ ਦਾ ਹਿੱਸਾ ਹੈ, ਬੀਬੀ ਜਗੀਰ ਕੌਰ ਉਸ ਲਹਿਰ ਦਾ ਹਿੱਸਾ ਹੈ ਜਿਹਨੇ akalidal ਦੀ ਮੂਲ ਲੀਡਰਸ਼ਿਪ ਦੇ ਖਿਲਾਫ ਬਗਾਵਤ ਸ਼ੁਰੂ ਕੀਤੀ ਔਰ ਉਸ ਤੋਂ ਬਾਅਦ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਪੇਸ਼ ਹੋ ਕੇ ਇੱਕ ਪੱਤਰ ਜਾਰੀ ਕੀਤਾ, ਜਿਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਵੱਖ-ਵੱਖ ਬਿਆਨ ਚੱਲ ਪਏ, ਜਿਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦੇ ਦਿੱਤਾ ਗਿਆ। ਖੈਰ, ਸ੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਬੀਬੀ ਜਗੀਰ ਕੌਰ ਨੂੰ ਇਹ ਨੋਟਿਸ ਜਾਰੀ ਹੋਇਆ ਸੀ ਕਿ ਦੋ ਮਾਮਲੇ, ਜਿਨ੍ਹਾਂ ਵਿੱਚ ਬੀਬੀ ਜਗੀਰ ਕੌਰ ਸੰਬੰਧੀ ਰੋਮ ਭੰਗ ਕਰਨ ਦਾ ਮਾਮਲਾ ਔਰ ਦੂਜਾ ਉਹ ਮਾਮਲਾ ਜਿਹੜਾ ਬੀਬੀ ਜਗੀਰ ਕੌਰ ਦੀ ਬੇਟੀ ਦੇ ਨਾਲ, ਜਾਂ ਕਹਿ ਦਈਏ ਕਿ ਬੇਟੀ ਦੀ ਮੌਤ ਦੇ ਨਾਲ ਜੁੜਿਆ ਹੋਇਆ ਮਾਮਲਾ ਸੀ, ਉਸ ਬਾਰੇ ਸਪਸ਼ਟੀਕਰਨ ਸਾਂਝਾ ਕਰਨ ਨੂੰ ਕਿਹਾ ਗਿਆ ਸੀ। ਔਰ ਬੀਬੀ ਜਗੀਰ ਕੌਰ ਨੇ ਹਾਲਾਂਕਿ ਕੀਤਾ ਵੀ, ਆਪਣੇ ਪੱਤਰ ਦੇ ਵਿੱਚ ਉਹਨਾਂ ਨੇ ਸਾਫ਼ ਲਿਖਿਆ ਹੈ ਕਿ ਸ੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਦਾ ਸਤਿਕਾਰ ਕਰਦੇ ਨੇ, ਪਰ ਉਹ ਅਫਸੋਸ ਵੀ ਕਰਦੇ ਨੇ ਕਿ ਇਹ ਮਾਮਲੇ ਜਿਹੜੇ ਨੇ ਉਹ ਵਿਚਾਰੇ ਜਾ ਰਹੇ ਨੇ। ਹਾਲਾਂਕਿ ਪਹਿਲਾਂ ਵੀ ਇਹ ਚਰਚਾ ਹੋ ਹਟੀ ਹੈ ਕਿ ਬੀਬੀ ਜਗੀਰ ਕੌਰ ਦੇ ਨਾਲ ਸੰਬੰਧਿਤ ਜਿਹੜਾ ਮਾਮਲਾ ਦੱਸਿਆ ਜਾਂਦਾ, ਜਿਹਦੇ ਵਿੱਚ ਉਹਨਾਂ ਦੀ ਧੀ ਦਾ ਜ਼ਿਕਰ ਹੈ, ਉਸ ਮਾਮਲੇ ਦੇ ਵਿੱਚ ਤਾਂ ਬੀਬੀ ਜਗੀਰ ਕੌਰ ਆਲਰੇਡੀ ਕਾਨੂੰਨੀ ਪੱਧਰ ਦੇ ਉੱਤੇ ਮੁਕਤ ਹੋ ਚੁੱਕੇ ਨੇ। ਔਰ ਦੂਜਾ ਮਾਮਲਾ ਜਿਹੜਾ ਰੋਮ ਭੰਗ ਕਰਨ ਕਰਨ ਦਾ ਮਾਮਲਾ ਹੈ, ਉਸ ਮਾਮਲੇ ਨੂੰ ਲੈ ਕੇ ਵੱਡੇ ਵੱਡੇ ਬੁੱਧੀਜੀਵੀ ਇਹੀ ਗੱਲ ਆਖ ਰਹੇ ਹੈ ਕਿ ਜੇ ਰੋਮ ਭੰਗ ਕਰਨ ਦਾ ਮਾਮਲਾ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੂੰ ਹੁਣ ਜ਼ਿਆਦਾ ਟੋਹਣ ਲੱਗਿਆ, ਚੁੱਭਣ ਲੱਗਿਆ, ਇਹ ਹੁਣੀ ਕਿਉਂ ਟੋਹਣ ਲੱਗਿਆ, ਇਹ ਹੁਣੀ ਕਿਉਂ ਜ਼ਿਆਦਾ ਚੁੱਭਣ ਲੱਗਿਆ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਜਾਂ ਫਿਰ ਬਾਕੀ ਜਿਹੜੇ ਲੀਡਰ ਨੇ ਉਹਨਾਂ ਨੂੰ, ਉਸ ਵੇਲੇ ਜਦੋਂ ਸੁਖਬੀਰ ਸਿੰਘ ਬਾਦਲ ਤਨਖਾਹੀਆ ਕਰਾਰ ਦਿੱਤੇ ਜਾ ਚੁੱਕੇ ਨੇ। ਔਰ ਤਨਖਾਹੀਆ ਕਰਾਰ ਵੀ ਤਾਂ ਦਿੱਤੇ ਜਾ ਚੁੱਕੇ ਨੇ ਕਿਉਂਕਿ ਇੱਕ ਚਿੱਠੀ ਜਿਹੜੀ ਹੈ ਉਹ akalidal ਸੁਧਾਰ ਲਹਿਰ ਦੇ ਲੀਡਰਾਂ ਦੇ ਵੱਲੋਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਦੇ ਸਾਹਮਣੇ ਪੇਸ਼ ਕੀਤੀ ਜਾਂਦੀ ਹੈ ਤੇ ਉਸ ਤੋਂ ਬਾਅਦ ਐਕਸ਼ਨ ਹੁੰਦਾ, ਐਕਸ਼ਨ ਦਾ ਰਿਐਕਸ਼ਨ ਇਹ ਹੁੰਦਾ ਕਿ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ ਜਾਂਦਾ। ਪਰ ਇਹ ਸਭ ਕੁਝ ਹੋਣ ਦੇ ਨਾਲ ਨਾਲ ਪੈਰਲਲ ਇਹ ਕਿਉਂ ਚੱਲ ਪਿਆ ਕਿ ਬੀਬੀ ਜਗੀਰ ਕੌਰ ਨੂੰ ਵੀ ਹੁਣ ਨੋਟਿਸ ਜਾਰੀ ਕੀਤਾ ਗਿਆ ਔਰ ਚਰਚਾ ਇੱਧਰ ਵੱਲ ਨੂੰ ਡਾਇਵਰਟ ਹੋ ਗਈ ਕਿ ਹੁਣ ਕੀ ਬੀਬੀ ਜਗੀਰ ਕੌਰ ਖਿਲਾਫ ਵੀ ਐਕਸ਼ਨ ਹੋਵੇਗਾ? ਜਿਹੋ ਜਿਹਾ ਐਕਸ਼ਨ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਹੋਇਆ, ਕੀ ਉਹੋ ਜਿਹਾ ਐਕਸ਼ਨ ਬੀਬੀ ਜਗੀਰ ਕੌਰ ਵੱਲ ਵੀ ਹੋਵੇਗਾ? ਇੱਧਰ ਵੱਲ ਨੂੰ ਹੁਣ ਚਰਚਾ ਵੱਧਦੀ ਨਜ਼ਰ ਆ ਰਹੀ ਹੈ। ਨੈਰੇਟਿਵ ਜਿਹੜਾ ਉੱਭਰ ਕੇ ਸਾਹਮਣੇ ਆ ਰਿਹਾ ਹੈ ਇਸ ਮਾਮਲੇ ਤੋਂ ਬਾਅਦ, ਉਹ ਇਹ ਹੈ ਕਿ ਜਿੱਥੇ ਇੱਕ ਪਾਸੇ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ, ਉੱਥੇ ਹੀ ਬੀਬੀ ਜਗੀਰ ਕੌਰ ਤੋਂ ਖੌਫਜ਼ਦਾ ਹੋ ਸਕਦੀ ਹੈ ਬਾਕੀ ਦੀ ਲੀਡਰਸ਼ਿਪ। ਖਾਸ ਕਰਕੇ ਐਸਜੀਪੀਸੀ ਇਲੈਕਸ਼ਨਸ ਜਿਹੜੀਆਂ ਨੇ ਉਹ ਨਜ਼ਦੀਕ ਦੱਸੀਆਂ ਜਾ ਰਹੀਆਂ ਨੇ, ਉਹਨਾਂ ਉਹਨਾਂ ਮਸਲਿਆਂ ਨੂੰ ਲੈ ਕੇ ਚਰਚਾਵਾਂ ਚੱਲ ਰਹੀਆਂ ਨੇ, ਵੋਟਾਂ ਬਣਾਉਣ ਦੀ ਪ੍ਰਕਿਰਿਆ ਜਿਹੜੀ ਆ ਉਹ ਤੇਜ਼ ਕਰਨ ਦੀ ਗੱਲ ਕੀਤੀ ਜਾ ਰਹੀ ਹੈ। ਉਸੇ ਦਰਮਿਆਨ ਜਦੋਂ ਇਹੋ ਜਿਹੀ ਸਥਿਤੀ ਬਣ ਗਈ ਤਾਂ ਬੀਬੀ ਜਗੀਰ ਕੌਰ ਦੀ ਹੋਂਦ ਹੋ ਸਕਦਾ ਹੈ ਕਿ ਖੌਫਨਾਕ ਸਾਬਤ ਹੋ ਰਹੀ ਹੋਵੇ, ਖੌਫਜ਼ਦਾ ਹੋਣ ਬਾਕੀ ਦੇ ਲੀਡਰ ਕਿ ਬੀਬੀ ਜਗੀਰ ਕੌਰ ਇੱਕ ਵੱਡਾ ਪਾੜਾ ਜਿਹੜਾ ਆ ਉਹ ਪੰਥਕ ਸਿਆਸਤ ਦੇ ਵਿੱਚ ਪਾ ਸਕਦੇ ਹੋਣ, ਤਾਂ ਕਰਕੇ ਸ਼ਾਇਦ ਹੋ ਸਕਦਾ। ਇੱਕ ਨੈਰੇਟਿਵ ਇਹ ਵੀ ਕਹਿੰਦਾ ਹੈ ਕਿ ਸੁਖਬੀਰ ਸਿੰਘ ਬਾਦਲ ਜਿਹੜੇ ਨੇ ਉਹ ਤਨਖਾਹੀਆ ਕਰਾਰ ਦਿੱਤੇ ਜਾਣ ਤੋਂ ਬਾਅਦ ਕੋਈ ਰਿਐਕਸ਼ਨ ਜਿਹੜਾ ਹੈ ਉਹ ਦੇਣਾ ਚਾਹੁੰਦੇ ਹੋਣ ਔਰ ਇਸ ਤਰੀਕੇ ਦੇ ਨਾਲ ਦੇ ਰਹੇ ਹੋਣ। ਹਾਲਾਂਕਿ ਸਾਡੇ ਵੱਲੋਂ ਕੋਈ ਵੀ ਪ੍ਰਮਾਣਿਤ ਬਿਆਨ ਨਹੀਂ ਦਿੱਤਾ ਜਾ ਰਿਹਾ ਔਰ ਨਾਲ ਦੀ ਨਾਲ ਹੀ ਨਾ ਹੀ ਕਿਸੇ ਨੈਰੇਟਿਵ ਨੂੰ ਸਹੀ ਕਿਹਾ ਜਾ ਰਿਹਾ। ਤੁਹਾਡੇ ਸਾਹਮਣੇ ਸਿਰਫ ਇਹ ਰੱਖਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਕਿਹੜੇ-ਕਿਹੜੇ ਨੈਰੇਟਿਵਸ ਇਸ ਵੇਲੇ ਚੱਲਦੇ ਪਏ ਆ, ਕਿਹਨਾਂ-ਕਿਹਨਾਂ ਕਾਰਨਾਂ ਕਾਰਨ ਇਹ ਐਕਸ਼ਨ ਕੀਤਾ ਗਿਆ ਹੋ ਸਕਦਾ ਹੈ, ਇਹਦੇ ਬਾਰੇ ਇਹ ਕੁਝ ਨੈਰੇਟਿਵਸ ਨੇ ਔਰ ਜਿਨ੍ਹਾਂ ਦੇ ਵਿੱਚ ਸਿਆਸੀ, ਗੈਰ ਸਿਆਸੀ, ਨਿੱਜੀ, ਗੈਰ ਨਿੱਜੀ ਹਰ ਇੱਕ ਪੱਖ ਜਿਹੜਾ ਉਹ ਵਿਚਾਰਿਆ ਜਾ ਰਿਹਾ। ਬੀਬੀ ਜਗੀਰ ਕੌਰ ਨੂੰ ਲੈ ਕੇ ਇਹ ਤਾਂ ਹਰ ਕੋਈ ਜਾਣਦਾ ਹੈ ਕਿ ਉਹਨਾਂ ਦੀ ਜਿਸ ਤਰ੍ਹਾਂ ਦੀ ਆਦਤ ਹੈ, ਉਹ ਜਿਸ ਤਰ੍ਹਾਂ ਦੇ ਲੀਡਰ ਨੇ, ਉਹ ਇੱਕ ਧਾਕੜ ਕਿਸਮ ਦੇ ਲੀਡਰ ਨੇ ਔਰ ਉਹਨਾਂ ਦੀ ਜਿਹੜੀ ਧਾਕੜ ਬਿਰਤੀ ਹੈਗੀ ਹੈ ਉਹ ਸਿਆਸਤ ਦੇ ਵਿੱਚ ਗਾਹੇ ਬਗਾਹੇ ਨਜ਼ਰ ਆਉਂਦੀ ਰਹੀ ਹੈ। ਲਗਾਤਾਰ ਬੀਬੀ ਜਗੀਰ ਕੌਰ ਨੂੰ ਲੈ ਕੇ ਇੱਕ ਸਟਰੋਂਗ ਕੰਟੈਸਟੈਂਟ ਦੇ ਤੌਰ ਦੇ ਉੱਤੇ ਵਿਚਾਰ ਹੁੰਦਾ ਰਿਹਾ ਔਰ ਹੁਣ ਵੀ ਹੋ ਸਕਦਾ ਹੈ ਕਿ ਜਦੋਂ ਸੁਖਬੀਰ ਸਿੰਘ ਬਾਦਲ ਸਿਆਸੀ ਤੌਰ ਦੇ ਉੱਤੇ ਇੱਕ ਪਾਸੇ ਨੂੰ ਹੋਏ ਹੋਏ ਨੇ, ਜਦੋਂ ਸੁਖਬੀਰ ਸਿੰਘ ਬਾਦਲ ਤਨਖਾਹੀਆ ਕਰਾਰ ਦਿੱਤੇ ਹੋਏ ਨੇ ਔਰ ਉਹਨਾਂ ਨੇ ਐਕਟਿੰਗ ਪ੍ਰੈਜ਼ੀਡੈਂਟ ਵੀ ਬਲਵਿੰਦਰ ਸਿੰਘ ਭੂੰਦੜ ਨੂੰ ਲਾਇਆ ਹੋਇਆ, ਇਹੋ ਜਿਹੀ ਸਥਿਤੀ ਦੇ ਵਿੱਚ ਬੀਬੀ ਜਗੀਰ ਕੌਰ ਦਾ ਇਲੈਕਸ਼ਨਸ ਭਾਵੇਂ ਉਹ ਐਸਜੀਪੀਸੀ ਦੀਆਂ ਹੋਣ, ਭਾਵੇਂ ਉਹ ਸਿਆਸੀ ਪੱਧਰ ਤੇ ਹੋਣ, ਉਹਨਾਂ ਦੇ ਵਿੱਚ ਵਿਚਰਨਾ ਜਾਂ ਫਿਰ ਅੱਗੇ ਹੋ ਕੇ ਟੁਰਨਾ ਇਹ ਆਪੋਜ਼ਿਟ ਸਾਬਿਤ ਹੋ ਸਕੇ ਤਾਂ ਹੋ ਸਕਦਾ ਹੈ ਕਿ ਨੈਰੇਟਿਵ ਜਿਹੜਾ ਉਹ ਗੰਢਿਆ ਜਾ ਰਿਹਾ। ਖੈਰ, ਇਸ ਮਾਮਲੇ ਦੇ ਵਿੱਚ ਸੱਚਾਈ ਕੀ ਹੈ ਇਹ ਤਾਂ ਵਕਤ ਰਹਿੰਦਿਆਂ ਸਾਹਮਣੇ ਆਵੇਗੀ, ਪਰ ਫਿਲਹਾਲ ਕੁਝ ਨੈਰੇਟਿਵਸ ਜ਼ਰੂਰ ਸਰਕੂਲੇਟ ਕਰ ਰਹੇ ਹੈ। ਇਹਨਾਂ ਨੈਰੇਟਿਵਸ ਦੇ ਆਧਾਰ ਦੇ ਉੱਤੇ ਕੀ ਸੱਚ ਸਾਬਿਤ ਆਵੇਗਾ ਜਾਂ ਨਹੀਂ, ਇਹ ਵਕਤ ਦੱਸੇਗਾ। ਜੋ ਵੀ ਹੋਏਗਾ ਬੀਬੀ ਜਗੀਰ ਕੌਰ ਨੂੰ ਲੈ ਕੇ ਦੱਸਦੇ ਰਵਾਂਗੇ। ਬਣੇ ਰਹੋ oneindiapunjabi ਤੇ।